ਉਹਨਾਂ ਨੂੰ ਜੇ ਕਿਸੇ ਦੀ ਵੱਟ ਤੋਂ ਉਹ ਕੱਖ ਖੋਤ ਲੈਣ ਤਾਂ ਉੱਥੇ ਦਾਤੀ ਪੱਲੀ ਸਟਾ ਲਈ ਜਾਂਦੀ ਆ। ਉਹਨਾਂ ਨੂੰ ਮਜਬੂਰ ਕੀਤਾ ਜਾਂਦਾ ਵੀ ਤੁਸੀਂ ਸਾਡੇ ਨਾਲ ਸਹਿਮਤੀ ਬਣਾਓ ਜਾਂ ਫਿਰ ਸਾਡੀ ਵੱਟ ਤੇ ਨਾ ਆਓ। ਤੇ ਚੰਨੀ ਨੂੰ ਇਹ ਬਿਆਨ ਵੀ ਦੇਣਾ ਪੈ ਗਿਆ। ਬਿਆਨ ਦਿੱਤਾ ਉਹਨਾਂ ਨੇ ਵੀ ਇਹ ਸੀਲਿੰਗ ਐਕਟ ਤੋਂ ਉੱਪਰਲੀਆਂ ਜ਼ਮੀਨਾਂ ਕਿਹਦੇ ਕਿਹਦੇ ਕੋਲ ਨੇ, ਇਹਦਾ ਰਿਕਾਰਡ ਗਵਰਨਮੈਂਟ ਨੂੰ ਦਿਓ।
ਲੋਕਾਂ ਨੂੰ ਦਾਅਵਾ ਕਰਦੇ ਆ ਕਿ ਆਹ ਨੌ ਸੌ ਸਤਾਈ ਏਕੜ ਜ਼ਮੀਨ ਪਈ ਆ, ਜਿਹੜਾ ਆਊਗਾ ਸਿਰ ਤੇ ਕੱਫਣ ਬੰਨ੍ਹ ਕੇ ਉਹਦੇ ਚੋਂ ਜਿਹੜਾ ਕਿੱਲਾ ਵੰਡ ਕੇ ਜਿਹੜਾ ਉਹ ਹਰ ਹਾਲਤ ਦੇ ਵਿੱਚ ਦੇਊ।
ਚੰਨੀ ਮੁਰਦਾਬਾਦ ਦਾ, ਮੁੱਖ ਮੰਤਰੀ ਮੁਰਦਾਬਾਦ ਦਾ ਲੋਕਾਂ ਨੇ ਨਾਅਰਾ ਨਹੀਂ ਲਾਇਆ, ਕਿਉਂਕਿ ਉਹਨਾਂ ਨੂੰ ਆਸ ਸੀ ਵੀ ਸਾਡਾ ਮੁੱਖ ਮੰਤਰੀ।
ਅੱਛਾ ਵੀਰੇ, ਜਿਵੇਂ ਐਮਪੀ ਐਮਐਲਏ ਨੇ ਕਈ ਦਲਿਤ ਭਾਈਚਾਰੇ ਵਿੱਚੋਂ, ਹੈਨਾ, ਜਿਵੇਂ ਐਮਪੀ ਨੇ ਉਹ ਕਦੇ ਵੀ ਪਾਰਲੀਮੈਂਟ ਵਿੱਚ ਅ, ਉੱਨੀ ਸੌ ਬਹੱਤਰ ਵਾਲਾ ਜਿਹੜਾ ਲੈਂਡ ਸੀਲਿੰਗ ਐਕਟ ਆ ਉਹਦਾ ਮੁੱਦਾ ਨਹੀਂ ਉਠਾਉਂਦੇ, ਇਹਦਾ ਕੀ ਕਾਰਨ ਸਮਝਦੇ ਹੋ?
ਦੇਖੋ, ਅਸਲ ਦੇ ਵਿੱਚ ਜਿੱਥੇ ਸਵਾਲ ਜਾਤ ਦਾ ਉੱਥੇ ਜਮਾਤ ਦਾ ਵੀ ਆ।
ਜੀ।
ਇਹ ਜਦੋਂ ਉਸ ਕੁਰਸੀ ਦੇ ਉੱਤੇ ਬੈਠਦੇ ਨੇ ਫਿਰ ਇਹ ਉਸ ਜਮਾਤ ਦੇ ਵਿੱਚ ਰਲ ਜਾਂਦੇ ਨੇ ਇਸੇ ਲਈ ਉਹ ਸਾਡਾ ਇਹ ਮੁੱਦਾ ਉਠਾਉਣ ਦੀ ਕੋਸ਼ਿਸ਼ ਨਹੀਂ ਕਰਦੇ।
ਜੀ। ਜੀ।
ਅਸੀਂ ਦੋ ਸਾਲ ਪਹਿਲਾਂ ਚੰਨੀ ਜਦੋਂ ਮੁੱਖ ਮੰਤਰੀ ਬਣੇ ਆ, ਉਹਨਾਂ ਦੀ ਕੋਠੀ ਅੱਗੇ ਪ੍ਰੋਟੈਸਟ ਰੱਖਿਆ।
ਜੀ।
ਸਾਡੇ ਭਾਈਚਾਰੇ ਨੂੰ ਸਭ ਤੋਂ ਵੱਡਾ ਇਹ ਭੁਲੇਖਾ ਸੀ, ਕਹਿੰਦੇ ਹੁਣ ਆਪਣੇ ਭਾਈਚਾਰੇ ਦਾ ਮੁੱਖ ਮੰਤਰੀ ਬਣ ਗਿਆ, ਹੁਣ ਨਹੀਂ ਦਬਦੇ।
ਸਹੀ।
ਔਰ ਮੇਰੇ ਯਾਦ ਆ ਜਦੋਂ ਅਸੀਂ ਉਹ ਮੋਰਿੰਡੇ ਦੇ ਵਿੱਚ ਉਹਦੀ ਕੋਠੀ ਤੱਕ ਦੋ ਕਿਲੋਮੀਟਰ ਦਾ ਮਾਰਚ ਕੀਤਾ, ਬਾਕੀ ਸਾਰੇ ਨਾਅਰੇ ਲੱਗੇ, ਚੰਨੀ ਮੁਰਦਾਬਾਦ ਦਾ, ਮੁੱਖ ਮੰਤਰੀ ਮੁਰਦਾਬਾਦ ਦਾ ਲੋਕਾਂ ਨੇ ਨਾਅਰਾ ਨਹੀਂ ਲਾਇਆ, ਕਿਉਂਕਿ ਉਹਨਾਂ ਨੂੰ ਆਸ ਸੀ ਵੀ ਸਾਡਾ ਮੁੱਖ ਮੰਤਰੀ ਸਾਡੀ ਗੱਲ ਕਰੂ। ਪਰ ਜਦੋਂ ਉਹਦੀ ਕੋਠੀ ਅੱਗੇ ਗਏ ਤਾਂ ਉਹਨੇ ਜਿਹੜਾ ਮਿਲਣ ਤੋਂ, ਟਾਈਮ ਦੇਣ ਤੋਂ ਸਾਫ਼ ਮਨਾ ਕਰਤਾ, ਜਿਹ ਤੋਂ ਬਾਅਦ ਫਿਰ ਲੋਕਾਂ ਦਾ ਆਪਸ ਦੇ ਵਿੱਚ ਰੌਲਾ ਵੀ ਪਿਆ, ਜਿਹਤੇ ਪੁਲਿਸ ਨੇ ਲਾਠੀਚਾਰਜ ਕੀਤਾ ਤੇ ਫਿਰ ਉੱਥੇ ਇੱਟਾਂ ਰੋੜੇ ਤੱਕ ਚੱਲੇ। ਉਹ ਤੋਂ ਬਾਅਦ ਚੰਨੀ ਨੂੰ ਇਹ ਬਿਆਨ ਵੀ ਦੇਣਾ ਪੈ ਗਿਆ।
ਜੀ।
ਬਿਆਨ ਦਿੱਤਾ ਉਹਨਾਂ ਨੇ ਵੀ ਇਹ ਸੀਲਿੰਗ ਐਕਟ ਤੋਂ ਉੱਪਰਲੀਆਂ ਜ਼ਮੀਨਾਂ ਕਿਹਦੇ ਕਿਹਦੇ ਕੋਲ ਨੇ, ਇਹਦਾ ਰਿਕਾਰਡ ਗਵਰਨਮੈਂਟ ਨੂੰ ਦਿਓ।
ਜੀ ਜੀ। ਹੂੰ।
ਤੇ ਮੁੜ ਕੇ ਚਾਰ ਘੰਟੇ ਬਾਅਦ ਹੀ ਉਹ ਵਾਪਸ ਲੈ ਜਾਂਦੇ ਨੇ।
ਜੀ।
ਤਾਂ ਉਹਦੇ ਤੋਂ ਸਪਸ਼ਟ ਆ ਵੀ ਫਿਰ ਉਹ ਜਿਹੜੀ ਕਲਾਸ ਨਾਲ ਨੇ ਉਹਨੇ ਉਹਨਾਂ ਨਾਲ ਹੀ ਖੜਨਾ। ਉਹ ਫਿਰ ਜਦੋਂ ਜਿੱਤ ਕੇ ਚਲੇ ਜਾਂਦੇ ਨੇ ਉਹ ਫਿਰ ਸਾਡੇ ਨਹੀਂ ਰਹਿੰਦੇ, ਫਿਰ ਉਹ ਉਹਨਾਂ ਵਾਲੇ ਪਾਸੇ ਹੀ ਹੋ ਜਾਂਦੇ ਨੇ। ਇਹ ਕਰਕੇ ਇਹ ਦੋਨੇ ਚੀਜ਼ਾਂ ਨੂੰ ਦੇਖਣਾ ਜ਼ਰੂਰੀ ਆ ਵੀ ਜਾਤ ਦਾ ਸਵਾਲ ਆ ਤੇ ਨਾਲ ਜਮਾਤ ਦਾ ਵੀ ਸਵਾਲ ਆ।
ਅੱਛਾ ਵੀਰੇ, ਤੁਹਾਨੂੰ ਲੱਗਦਾ ਵੀ ਇਹ ਮਸਲਾ ਹੱਲ ਹੋਣ ਯੋਗ ਆ? ਕਿਉਂਕਿ ਅ, ਜਦੋਂ ਪੰਚਾਇਤੀ ਅ, ਜ਼ਮੀਨਾਂ ਦੇ ਵਿੱਚੋਂ ਤੀਜੇ ਹਿੱਸੇ ਦਾ ਹੱਕ ਮੰਗਦੇ ਮਜ਼ਦੂਰ, ਤਾਂ ਵੇ- ਵੇਖਿਆ ਵੀ ਕਈ ਪਿੰਡਾਂ ਵਿੱਚ ਖੂਨੀ ਝੜਪਾਂ ਹੋਈਆਂ। ਤੁਹਾਨੂੰ ਲੱਗਦਾ ਇਹ ਮਸਲਾ ਹੱਲ ਹੋ ਜਾਊਗਾ?
ਦੇਖੋ, ਮਸਲਾ ਇਹ ਆ, ਅਸੀਂ ਨੋ ਡਾਊਟ ਮੰਨਦੇ ਆ ਵੀ ਜਿਹੜੀ ਜ਼ਮੀਨ ਆ ਇਹ ਬਿਨਾਂ ਲੜਾਈ ਤੋਂ, ਬਿਨਾਂ ਕੇਸ ਪਵਾਏ, ਬਿਨਾਂ ਝਗੜੇ ਤੋਂ ਨਹੀਂ ਮਿਲਦੀ ਹੈਗੀ।
ਜੀ।
ਅਸੀਂ ਕਹਿੰਦੇ ਆ ਵੀ ਆਟਾ ਦਾਲ ਸਕੀਮਾਂ ਜਾਂ ਨਰੇਗਾ ਜਿਹੜਾ ਉਹ ਤੁਹਾਨੂੰ ਘਰੇ ਬੈਠੇ ਬਿਠਾਏ ਨੂੰ ਮਿਲ ਸਕਦਾ, ਜ਼ਮੀਨ ਲਈ ਘਰੋਂ ਨਿਕਲਣਾ ਪੈਣਾ, ਡੰਡੇ ਝੰਡਾ ਪਾਉਣਾ ਪੈਣਾ, ਇਹ ਜ਼ਮੀਨਾਂ ਵੱਲ ਨੂੰ ਵਧਣਾ ਪੈਣਾ, ਕੁਰਬਾਨੀਆਂ ਕਰਨੀਆਂ ਪੈਣੀਆਂ ਨੇ ਤੇ ਘਰ ਵੀ ਛੱਡਣੇ ਪੈਣੇ ਆ, ਪਰਚੇ ਪਾਉਣੇ ਪੈਣੇ ਆ, ਜੇਲ੍ਹਾਂ ਵੀ ਕੱਟਣੀਆਂ ਪੈਣੀਆਂ ਨੇ।
ਜੀ।
ਪਰ ਪੰਜਾਬ ਦੇ ਇਤਿਹਾਸ ਦੇ ਵਿੱਚ ਜਦੋਂ ਜਦੋਂ ਵੀ ਅਸੀਂ ਲੋਕਾਂ ਨੂੰ ਇਹ ਦਿਖਾਇਆਗਾ ਵੀ ਜ਼ਮੀਨ ਪਈ ਆ ਤੇ ਜ਼ਮੀਨ ਵਾਲੇ ਪਾਸੇ ਨੂੰ ਵਧੋ, ਜਦੋਂ ਬਾਲਦ ਕਲਾਂ ਦੇ ਵਿੱਚ ਅਸੀਂ ਪਹਿਲੀ ਵਾਰ ਲੜੇ ਤਾਂ ਲੋਕਾਂ ਨੇ ਪਿੱਛੇ ਮੁੜ ਕੇ ਨਹੀਂ ਦੇਖਿਆ, ਲੋਕਾਂ ਨੇ ਜੇਲ੍ਹ ਵੀ ਕੱਟੀ, ਆਪਦੇ ਸਿਰਾਂ ਚੋਂ ਲਹੂ ਵੀ ਵਹਾਇਆ ਅਤੇ ਇਸ ਤੋਂ ਬਿਨਾਂ ਪਰਚੇ ਵੀ ਪਵਾਏ, ਜੇਲ੍ਹਾਂ ਵੀ ਕੱਟੀਆਂ ਤੇ ਪੰਜਾਬ ਦੇ ਸਾਹਮਣੇ ਇੱਕ ਲੀਕ ਖਿੱਚ ਕੇ ਦਿੱਤੀ ਕਿ ਸਾਡੇ ਲੋਕਾਂ ਦੀ ਵੀ ਜ਼ਮੀਨ ਹੁੰਦੀ ਆ। ਤੇ ਉਸ ਬਾਲਦ ਕਲਾਂ ਨੂੰ ਦੇਖ ਕੇ ਅੱਜ ਦੋ ਸੌ ਪਿੰਡਾਂ ਦੇ ਹੋਰ ਲੋਕਾਂ ਨੇ ਜਿਹੜੀ ਲੜਾਈ ਲੜੀ ਤੇ ਜ਼ਮੀਨ ਵਾਲੇ ਪਾਸੇ ਨੂੰ ਵਧੇ। ਅਸੀਂ ਕਹਿੰਦੇ ਆ ਇਹ ਨੌ ਸੌ ਸਤਾਈ ਏਕੜ ਜ਼ਮੀਨ ਜਿਹੜੀ ਬੇਚਰਾਗ ਦੇ ਪਿੰਡ ਦੇ ਨਾਂ ਦੇ ਉੱਪਰ ਪਈ ਆ ਇਹਦੇ ਉੱਪਰ ਕਿਸੇ ਦੀ ਹਜੇ ਤੱਕ ਮਾਲਕੀ ਦਾ ਉਹ ਨਹੀਂ ਹੈ।
ਜੀ,
ਸਿੱਧੀ ਲੜਾਈ ਸਾਡੀ ਕਿਸੇ ਨਾਲ ਨਹੀਂ ਹੈ। ਅਸੀਂ ਕਹਿੰਦੇ ਆ ਪਈ ਆ ਨੌ ਸੌ ਸਤਾਈ ਏਕੜ ਜ਼ਮੀਨ, ਜਿਹਦਾ ਠੇਕਾ ਜਿਹੜਾ ਦਿੱਲੀ ਦੇ ਵਿੱਚ ਜਾਂਦਾ ਸੀ, ਹੁਣ ਰਾਜਾ ਵੀ ਜਿਹੜਾ ਇੱਥੋਂ ਦੁਨੀਆ ਤੋਂ ਰੁਖਸਤ ਹੋ ਗਿਆ, ਤੇ ਇਹ ਜ਼ਮੀਨ ਦੇ ਉੱਪਰ ਝੰਡਾ ਗੱਡੀਏ ਤੇ ਅੱਗੇ ਵਧੀਏ। ਜਿਹੜਾ ਵੀ ਆਉਂਦਾ, ਚਾਹੇ ਪੁਲਿਸ ਆਉਂਦੀ ਆ, ਚਾਹੇ ਪ੍ਰਸ਼ਾਸਨ ਆਉਂਦਾ, ਚਾਹੇ ਫੌਜ ਆਉਂਦੀ ਆ, ਅਸੀਂ ਹਰ ਕਿਸੇ ਕੀਮਤ ਦੇ ਉੱਪਰ ਟੱਕਰ ਨੂੰ ਤਿਆਰ ਆ।
ਜੀ,
ਸਾਡੇ ਪੰਜਾਬ ਦੇ ਕਿਰਤੀ ਲੋਕ ਟੱਕਰ ਨੂੰ ਤਿਆਰ ਨੇ। ਅਸੀਂ ਇਸ ਜ਼ਮੀਨ ਦੇ ਰਾਹੀਂ ਇੱਕ ਰਾਹ ਜਿਹੜਾ ਲੋਕਾਂ ਦੇ ਸਾਹਮਣੇ ਪਾਉਣ ਨੂੰ ਤਿਆਰ ਆ। ਤੇ ਇਸ ਤੋਂ ਬਾਅਦ ਪੰਜਾਬ ਦਾ ਇਤਿਹਾਸ ਰਿਹਾ, ਚਾਹੇ ਉਹ ਕਿਸਾਨੀ ਅੰਦੋਲਨ ਆ, ਚਾਹੇ ਮੁਜ਼ਾਹਰਾ ਮੂਵਮੈਂਟ ਆ, ਚਾਹੇ ਜਿਹੜੀ ਮੂਵਮੈਂਟ ਰਹੀ ਆ, ਪੰਜਾਬ ਦੇ ਲੋਕ ਜਦੋਂ ਅੱਗੇ ਲੱਗ ਕੇ ਲੜੇ ਨੇ, ਜਦੋਂ ਉਹਨਾਂ ਨੂੰ ਦਿਸਿਆ ਵੀ ਅੱਗੇ ਕੁਝ ਪ੍ਰਾਪਤ ਹੋ ਸਕਦਾ, ਤਾਂ ਲੋਕਾਂ ਨੇ ਕਦੇ ਪਿੱਛੇ ਮੁੜ ਕੇ ਨਹੀਂ ਦੇਖਿਆ।
ਜੀ।
ਅਸੀਂ ਮੰਨਦੇ ਹਾਂ ਕਿ ਇਹ ਰਾਹ ਔਖਾ, ਇਹਦੇ ਵਿੱਚ ਕੁਰਬਾਨੀਆਂ ਵੀ ਹੋਣੀਆਂ ਨੇ, ਘਰ ਵੀ ਛੱਡਣੇ ਪੈਣੇ ਨੇ, ਸਾਰਾ ਕੁਝ ਹੋਣਾ, ਪਰ ਉਹ ਸਾਰਾ ਕੁਝ ਕਰਨ ਲਈ ਲੋਕ ਨੇ ਜਿਹੜੇ ਤਿਆਰ ਨੇ। ਪਿੰਡਾਂ ਦੇ ਵਿੱਚ ਲੋਕ ਚਿਰਾਗ ਬਣਾਉਣ ਦੀ ਤਿਆਰੀਆਂ ਕਰ ਰਹੇ ਨੇ ਜਿਹੜੇ ਗ੍ਰਿਫਤਾਰ ਹੋਣ ਲਈ ਤਿਆਰ ਨੇ ਉਹ ਵੀ ਤਿਆਰ ਨੇ, ਜਿਹੜੇ ਪਰਚੇ ਪਾਉਣ ਨੂੰ ਤਿਆਰ ਨੇ ਉਹ ਵੀ ਨੌਜਵਾਨ ਆ ਰਹੇ ਨੇ ਵੀ ਅਸੀਂ ਡੌਂਕੀਆਂ ਲਾ ਕੇ ਬਾਹਰ ਨਹੀਂ ਜਾਣਾ ਹੈਗਾ, ਬਾਹਰ ਜਾ ਕੇ ਜੇਲ੍ਹਾਂ ਨਹੀਂ ਕੱਟਣੀਆਂ, ਅਸੀਂ ਇੱਥੇ ਜ਼ਮੀਨ ਵਾਲੇ ਹੋਵਾਂਗੇ ਤੇ ਇੱਥੇ ਜੇਲ੍ਹਾਂ ਕੱਟ ਲਾਂਗੇ।
ਜੀ।
ਸੋ ਇਸ ਕਰਕੇ ਇਹ ਕੋਈ ਲੜਾਈ ਅਸੀਂ ਮੰਨ ਕੇ ਚੱਲੇ ਹਾਂ ਬਈ ਆਟਾ ਦਾਲ ਸਕੀਮ ਦੀ ਲੜਾਈ ਨਹੀਂ ਜਿਹੜੀ ਸੌਖੀ ਨਿਬੜ ਜੂ। ਆਉਣ ਵਾਲੇ ਸਮੇਂ ਦੇ ਵਿੱਚ ਵੱਡੀਆਂ ਕੁਰਬਾਨੀਆਂ ਦੀ ਲੋੜ ਆ ਤੇ ਲੋਕਾਂ ਨੂੰ ਵੀ ਇਹੀ ਕਹਿਣਾ ਚਾਹੁੰਦੇ ਆ ਬਈ ਜੇ ਕੁਝ ਬਣਾਉਣਾ, ਜੇ ਅੱਜ ਹਾਲ ਦੀ ਘੜੀ ਕੋਈ ਬੰਦਾ ਦਿਹਾੜੀ ਕਰਕੇ ਇੱਕ ਬਿਸਵਾ ਜ਼ਮੀਨ ਨਹੀਂ ਲੈ ਸਕਦਾ ਜਿੰਨੀ ਮਹਿੰਗਾਈ ਆ, ਪਰ ਅਸੀਂ ਲੋਕਾਂ ਨੂੰ ਦਾਅਵਾ ਕਰਦੇ ਹਾਂ ਕਿ ਆਹ ਨੌ ਸੌ ਸਤਾਈ ਏਕੜ ਜ਼ਮੀਨ ਪਈ ਆ, ਜਿਹੜਾ ਆਊਗਾ ਸਿਰ ਤੇ ਕੱਫਣ ਬੰਨ੍ਹ ਕੇ ਉਹਦੇ ਚੋਂ ਜਿਹੜਾ ਕੀਲਾ ਵੰਡ ਕੇ ਜਿਹੜਾ ਉਹ ਹਰ ਹਾਲਤ ਦੇ ਵਿੱਚ ਦੇਵਾਂਗੇ।
ਜੀ ਜੀ। ਅਠਾਈ ਤਰੀਕ ਨੂੰ ਵੀਰੇ ਇਕੱਲਾ ਚਿਰਾਗ ਹੀ ਲਾਉਣਾ ਕਿ ਇਦੋਂ ਅੱਗੇ ਵੀ ਸੰਘਰਸ਼ ਵਿੱਢਣਾ?
ਨਹੀਂ, ਫਿਲਹਾਲ ਇਹ ਸ਼ੁਰੂਆਤ ਆ।
ਜੀ।
ਚਿਰਾਗ ਦਾ ਮਤਲਬ ਦਾਅਵੇਦਾਰੀ।
ਜੀ ਜੀ।
ਇਹ ਤਾਂ ਇੱਥੋਂ ਇੱਕ ਸ਼ੁਰੂਆਤ ਹੋਣੀ ਆ, ਕਿਉਂਕਿ ਬਹੁਤ ਸਮਾਂ ਹੋ ਗਿਆ ਜਿਹੜੇ ਕਦੇ ਤੁਸੀਂ ਉਹਨਾਂ ਪਿੰਡਾਂ ਦੇ ਵਿੱਚ ਉਹ ਹਾਲਤ ਦੇਖੋ ਵੀ ਜਿਨ੍ਹਾਂ ਕੋਲੇ ਜ਼ਮੀਨ ਨਹੀਂ ਹੈ, ਉਹ ਔਰਤਾਂ ਦਾਤੀ ਪੱਲੀ ਚੱਕ ਕੇ ਪੰਜ ਪੰਜ ਕਿਲੋਮੀਟਰ ਆਪਦੇ ਇੱਕ ਘਰੇ ਪਸ਼ੂ ਰੱਖਿਆ ਹੋਇਆ, ਉਹਦੇ ਲਈ ਵਿਚਾਰੀਆਂ ਗਰਮੀ ਸਰਦੀ ਕੁਝ ਨਹੀਂ ਦੇਖਦੀਆਂ, ਸਾਰੀ ਦਿਹਾੜੀ ਉਹ ਇਸ ਕੰਮ ਤੇ ਲੱਗੀਆਂ ਰਹਿੰਦੀਆਂ ਨੇ।
ਜੀ
ਉਹਨਾਂ ਨੂੰ ਜੇ ਕਿਸੇ ਦੀ ਵੱਟ ਤੋਂ ਉਹ ਕੱਖ ਖੋਤ ਲੈਣ ਤਾਂ ਉੱਥੇ ਦਾਤੀ ਪੱਲੀ ਸਟਾ ਲਈ ਜਾਂਦੀ ਆ, ਉਹਨਾਂ ਨੂੰ ਮਜਬੂਰ ਕੀਤਾ ਜਾਂਦਾ ਵੀ ਤੁਸੀਂ ਸਾਡੇ ਨਾਲ ਸਹਿਮਤੀ ਬਣਾਓ ਜਾਂ ਫਿਰ ਸਾਡੀ ਵੱਟ ਤੇ ਨਾ ਆਓ ਮਤਲਬ ਉਹਨਾਂ ਨੂੰ ਇਸ ਪੱਧਰ ਤੱਕ ਜਲੀਲ ਕੀਤਾ ਜਾਂਦਾ ਸੀ।
ਜੀ।
ਜਿਨ੍ਹਾਂ ਪਿੰਡਾਂ 'ਚ ਅੱਜ ਪੰਚਾਇਤੀ ਜ਼ਮੀਨ ਮਿਲ ਗਈ, ਅੱਜ ਉਹ ਔਰਤਾਂ ਕਿਸੇ ਦੇ ਮੂਹਰੇ ਸਿਰ ਨਹੀਂ ਝੁਕਾਉਂਦੀਆਂ।
ਜੀ,
ਜੇ ਕੋਈ ਮਾੜਾ ਬੋਲਦਾ ਜਾਂ ਮਾੜਾ ਝਾਕਦਾ ਤਾਂ ਉਹ ਦਾਤੀ ਉਹਨਾਂ ਦੇ ਗਲ ਵੱਲ ਨੂੰ ਕਰਦੀਆਂ ਨੇ। ਇਹ ਕਰਕੇ ਇਹ ਜਿੰਨਾ ਮਤਲਬ ਉਹਨਾਂ ਦਾ ਸ਼ੋਸ਼ਣ ਪਿੰਡਾਂ ਦੇ ਵਿੱਚ ਹੁੰਦਾ ਸੀ, ਉਹ ਸਮਝਦੇ ਨੇ ਕਿ ਉੱਥੇ ਵੱਟ ਤੇ ਕਿਸੇ ਦੀ ਗਾਲ ਖਾਣ ਨਾਲੋਂ ਪੁਲਿਸ ਦਾ ਡੰਡਾ ਖਾਣਾ ਮਨਜ਼ੂਰ ਆ। ਔਰ ਇਹਦੇ ਲਈ ਜਦੋਂ ਠੇਕੇ ਦੇ ਜ਼ਮੀਨ ਲਈ ਉਹ ਇੰਨਾ ਲੜ ਸਕਦੇ ਨੇ, ਮਾਤਾ ਗੁਰਦੇਵ ਕੌਰ ਸ਼ਹਾਦਤ ਦੇ ਸਕਦੇ ਨੇ, ਸਾਡੇ ਚਾਲੀ ਤੋਂ ਵੱਧ ਪਰਚੇ ਦਰਜ ਹੋ ਸਕਦੇ ਨੇ, ਉਹਦੇ ਬਾਵਜੂਦ ਲੋਕ ਲੜ ਰਹੇ ਨੇ, ਤੇ ਫਿਰ ਜਦੋਂ ਪੱਕੇ ਤੌਰ ਤੇ ਵੰਡ ਕੇ ਜ਼ਮੀਨ ਆਉਣੀ ਆ ਤੇ ਉਹਦੇ ਲਈ ਉਹ ਇਤਿਹਾਸ ਵੀ ਦੁਹਰਾ ਸਕਦੇ ਨੇ। ਤੇ ਸਾਡਾ ਇਤਿਹਾਸ ਕੁਰਬਾਨੀਆਂ ਦਾ, ਜੇ ਸਿੱਖੀ ਦੇ ਵਿੱਚ ਕਿਸੇ ਦੀ ਉਦਾਹਰਨ ਆਉਂਦੀ ਆ ਤਾਂ ਉਹ ਐਸੀ ਭਾਈਚਾਰੇ ਵਾਲੀ ਨਹੀਂ ਚਾਹੇ ਉਹ ਦਿੱਲੀੋਂ ਸੀਸ ਲਿਆਉਣ ਦੀ ਗੱਲ ਆ, ਚਾਹੇ ਸੀਸ ਤਲੀ ਤੇ ਧਰ ਕੇ ਲੜਨ ਦੀ ਗੱਲ ਆ, ਉਹ ਸਾਡੇ ਹੀ ਲੋਕ ਸੀ ਹੁਣ ਲੜਾਈ ਆਪਦੀ ਜ਼ਮੀਨ ਖਾਤਰ ਹੋਣੀ ਆ ਤੇ ਫਿਰ ਉਹਦੀ ਖਾਤਰ ਲੜਨਗੇ ਲੋਕ।
ਜੀ, ਸਹੀ। ਜੀ।
ਔਰ ਅਠਾਈ ਫਰਵਰੀ ਨੂੰ ਇਹ ਦੀਵੇ ਨਾਲ ਇੱਕ ਸ਼ੁਰੂਆਤ ਹੋ ਰਹੀ ਆ ਤੇ ਆਉਣ ਵਾਲੇ ਟਾਈਮ ਦੇ ਵਿੱਚ ਫਿਰ ਉਹਦੀ ਵੰਡ ਵਾਸਤੇ ਪੱਕੀਆਂ ਲਿਸਟਾਂ ਬਣਾ ਕੇ ਪੱਕਾ ਠੱਕਾ ਕੰਮ ਕਰਾਂਗੇ।
ਜੀ ਜੀ,